ਟਿੰਗਲਿੰਗ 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 ਟਿੰਗਲਿੰਗ।
ਓਏ ਨੱਚੀ ਨਾ ਭੈਣ ਦਾ ਕੱਖ ਕੁੱਖ ਕੱਢ ਲਿਆ ਕਰ।
ਸਦੀਕ ਬਣਿਆ ਫਿਰਦਾ ਤਾਂ ਓਏ।
ਕੱਖ ਤਾਂ ਜੀ ਕਰਤੇ ਸੀ ਮੈਂ।
ਹਾਂ।
ਸਾਰੀ ਕਰਤੀ।
ਹਾਂ।
ਥੋੜੀ ਜੀ ਹੋ ਹੋ ਹੋਰ ਗੱਲ ਸੀ।
ਕੀ ਗੱਲ ਨਾਚਰਾ ਓਏ?
ਕਿਵੇਂ ਨਾਜਰਾ?
ਬਾਈ ਕੀ ਹਾਲ ਹੈ?
ਠੀਕ ਹੈ। ਹੋਰ ਜੀ ਬਾਈ ਬਲਵੰਤ ਕਿਵੇਂ?
ਠੀਕ ਆ ਜੂ ਬਾਈ ਬਾਈ।
ਘਰ ਵੱਡੇ ਭਾਈ ਹੋਰ
ਸਰਦਾਰ ਸਾਹਿਬ ਬੈਠੋ।
ਤੇ ਬੈਠੇ ਹਾਂ।
ਉਹ ਇਹਨੇ ਯਾਰ ਬਾਤ ਬਤਾਈ ਯਾਰ, ਉਹ ਯਾਰ ਉਹ ਗਲਤ ਬਾਤ
ਕੋਈ ਗੱਲ
ਬਾਤ ਕਿਹੜੀ?
ਓਏ ਆ ਕੀ ਬਣਿਆ ਯਾਰ ਤੇਰੇ ਨਾਲ? ਇਹ ਕੀ ਕਹੀ ਜਾਂਦਾ ਇਹ?
ਸਰਦਾਰ ਇੱਧਰ।
ਇਹ ਇਹ ਡਰਦਾ ਕੀ ਗੱਲ ਹੈ? ਜਾਈ ਜਾਈ ਜਾਈ, ਸੁਣੀ ਗੱਲ ਦੀ ਕੋਈ ਗੱਲ ਹੋ ਯਾਰ, ਗੜਬੜ ਲੱਗਦੀ ਹੈ।
ਐ ਮੈਂ ਲੈ
ਹਾਂ।
ਉਹ ਤਾਂ ਐਂ ਕਹਿੰਦਾ ਯਾਰ ਵੀ
ਤੁਸੀਂ ਵੀ ਕੱਖ।
ਅੱਛਾ।
ਵੀ ਕੁੜੀ ਆਪਣੀ ਵੀ ਮਾੜਾ।
ਓਏ ਉਹ ਗਮਾਰੇ ਦੀਆਂ ਫਲੀਆਂ ਤੋੜ ਦਿਓ।
ਕੋਈ ਨੀ ਬਾਈ, ਤੋੜ ਲਿਆ ਮੈਂ, ਕੋਈ ਨੀ
ਹੈਂ?
ਵੱਡੇ ਵੱਡੇ ਭਾਈ ਖੜੀ ਮੜੇ।
ਕੋਈ ਨੀ
ਹਾਂ, ਕੋਈ ਨਾ, ਅੱਜ ਤੋੜ ਕੇ ਲੈ ਕੇ ਚੱਲ, ਦਾਲ ਬਣਾਵਾਂਗੇ ਅੱਜ।
ਆਪਣੀ ਬਹੁਤ ਵੱਡੀ ਗੱਲ ਆ ਇਹ, ਤਾਂ ਕਰਕੇ
ਹਾਂ।
ਕਿ ਕਿਵੇਂ?
ਇਹ ਕਹਿੰਦਾ ਵੀ ਕੁੜੀ ਕਹਿੰਦਾ ਕਿਸੇ ਮੁੰਡੇ ਨਾਲ ਕਹਿੰਦਾ ਗਲਤ ਗੁਲਤ ਇਹਨੇ ਦੇਖਿਆ ਹੋਣਾ, ਕੋਈ ਆਉਂਦਾ ਜਾਂਦਾ ਕਿ
ਪੱਕੀ ਗੱਲ ਹੈ ਇਹ?
ਹਾਂ ਸਰਦਾਰਾ, ਮੈਂ ਦੇਖੀ।
ਇਹ ਫਿਰ ਵੀਹ ਸਾਲ ਤੋਂ ਪੰਜਾਹ ਸਾਲ ਤੋਂ ਰਲਦਾ ਆਪਣੇ ਨਾਲ ਯਾਰ ਕੰਮ ਤੋਂ ਯਾਰ।
ਅੱਛਾ, ਹੁਣ ਤੂੰ ਤੈਨੂੰ ਪੰਜਾਹ ਸਾਲ ਹੋ ਗਏ ਸਾਡੇ ਨਾਲ ਰਲਦੇ ਨੂੰ, ਹਾਂ।
ਹਾਂ ਹਾਂ, ਗੱਲ ਸੁਣ ਬਲਵੰਤ ਨੂੰ, ਬਾਈ ਨੂੰ ਸਮਝਾ ਯਾਰ।
ਤੇ ਬਾਈ ਇਹ ਯਾਰ ਕੋਈ ਗੱਲ ਹੋਰ ਗੱਲ ਗਲਤ ਹੋ ਗਈ ਯਾਰ ਗੱਲ।
ਕੀ ਹੋ ਗਿਆ ਕੰਜਰੋ?
ਇਹ ਯਾਰ ਇਹ ਆਪਣਾ ਜਿਹੜਾ ਇਹ ਦਿਨੇਸ਼ ਹੈ, ਦਿਨੇਸ਼ ਆਪਣਾ ਬਾਈ, ਇਹ ਕਹਿੰਦਾ ਵੀ ਜਿਹੜੀ ਆਪਣੀ ਕੁੜੀ ਸੀ, ਉਹ ਕਹਿੰਦਾ ਵੀ ਗਲਤ ਕੰਮ ਤੇ ਹੋ ਗਈ, ਕਹਿੰਦਾ ਕਿਸੇ ਨਾਲ ਵੀ ਸੈਟਿੰਗ ਹੋ ਹੋ ਗਈ ਉਹਦੀ, ਐਂ ਕਹਿੰਦਾ ਇਹ।
ਹੈਂ? ਹਾਂ। ਉਹ ਤੂੰ ਮੇਰੇ ਕੋਲੇ ਦੱਸੀ ਨਹੀਂ ਓਏ। ਹੈਂ?
ਛੋਟੇ ਸਰਦਾਰ ਨੂੰ ਦੱਸਤਾ ਸੀ।
ਇਹਨੇ ਦੱਸਿਆ ਮੈਨੂੰ ਕੱਲ ਦੱਸਿਆ ਇਹਨੇ, ਕਹਿੰਦਾ
ਛੋਟੇ ਸਰਦਾਰ ਨੇ ਦੱਸਤਾ।
ਇਹ ਕਹਿੰਦਾ ਫਿਰ ਇਹਨੂੰ ਦੱਸਿਆ ਥੋੜੇ ਸਰਦਾਰ ਨੂੰ।
ਉਰੇ ਆ ਕੇ ਦੱਸ ਮੈਨੂੰ।
ਚੱਲ
ਚੱਲ ਦੱਸ
ਇੱਥੇ ਬੜੇ।
ਹਾਂ, ਦੱਸ ਫਿਰ ਦੱਸ।
ਨਹੀਂ, ਤੈਨੂੰ ਕੁਛ ਨਹੀਂ ਕਹਿੰਦਾ, ਕੋਈ ਨਹੀਂ ਕੁਛ ਨਹੀਂ।
ਨਹੀਂ, ਕੁਛ ਨਹੀਂ ਕਹਿੰਦਾ ਇਹ, ਕੋਈ ਗੱਲ ਨਹੀਂ।
ਸਰਦਾਰ ਸਾਹਿਬ,
ਹਾਂ।
ਆਪਣੀ ਜਿਹੜੀ ਕੁੜੀ ਸੀ ਉਹ ਦੁਪਹਿਰੇ ਦੀ ਕਿਸੇ ਮੁੰਡੇ ਨਾਲ ਦੇਖੀ ਸੀ।
ਹੂੰ। ਅੱਛਾ।
ਹੂੰ। ਮੈਂ ਇੱਥੇ ਕੱਖ ਕੱਢੀ ਜਾਂਦਾ ਸੀ ਜੀਰੀ ਚੋਂ ਕੱਢਦਾ ਸੀ, ਕੱਖ ਕੱਢੀ ਜਾਂਦੀ ਸੀ ਤੇ ਉਹ ਨਾ ਇੱਥੇ ਆ ਕੇ ਉਹ ਆਪਣੀ ਨੱਕ ਚ ਉਹਦੇ ਵਿੱਚ ਹੀ।
ਹਾਂ। ਅੱਛਾ। ਐਂ ਭੈਣ ਦੀ ਬੰਦੇ ਤੂੰ ਤੂੰ ਖੇਤ ਨਹੀਂ ਹਜੀ ਮੱਖ ਚ ਕੌਣ ਵੜਦੇ?
ਮੱਕ ਚ ਕਿਹੜੀ ਮੱਕ ਚ ਯਾਰ?
ਤੂੰ ਸਾਰਾ ਦਿਨ ਹੈ ਹੀ ਨਹੀਂ ਸੀ ਇੱਥੇ ਖੇਤ ਵਿੱਚ।
ਫਿਰ ਇਹ ਫਿਰ ਹੁਣ ਇਹ ਵੀ ਕੀ ਵੀ ਇਹ ਵੀ ਕੀ ਕਰੇ ਯਾਰ,
ਇਹ ਵਿਚਾਰਾ ਹੁਣ ਕੀ ਕਰੇ ਦੱਸ,
ਹੈਂ?
ਪੰਜਾਬੀ ਆਪਣੇ ਪੰਜਾਬੀ
ਇਹ ਬੰਦਵਾ ਯਾਰ
ਸਰਦਾਰ
ਬੰਦੇ ਫਿਰ।
ਇਹ।
ਸਾਹਿਬ ਮੈਨੂੰ ਮਾਰ ਦਿੰਦੀ, ਮਾਰ ਦਿੰਦੀ।
ਹਾਂ
ਅੱਛਾ, ਫਿਰ ਯਾਰ ਇਹ ਡਰ ਗਿਆ ਵਿਚਾਰਾ, ਇਹ ਦਹਿਲ ਗਿਆ।
ਮੈਂ ਡਰਦੇ ਨੇ ਦੱਸੀ ਨਹੀਂ।
ਬੰਦਾ ਕਿਹੜਾ ਸੀਗਾ?
ਹੁਣ
ਮੈਂ ਜਾਣਦਾ ਨਹੀਂ ਸਰਦਾਰ ਸਾਹਿਬ, ਜਾਣਦਾ।
ਇਹ ਵਿਚਾਰਾ
ਤੂੰ ਮੇਰੀ ਗੱਲ ਸੁਣ ਬਾਈ ਬਲਵੰਤ, ਆਪਾਂ ਕੁੜੀ ਨੂੰ ਦਿੰਦੇ ਆ ਵਿਆਹ, ਉਦੋਂ ਮੁੜ ਕੇ ਦੇਖ ਲਾਂਗੇ ਬੰਦੇ ਨੂੰ।
ਹੂੰ।
ਮੈਂ ਤਾਂ ਕਹਿੰਦਾ ਆਪਾਂ ਵਧੀਆ
ਇਹ ਬਈਏ ਨੇ ਆਪਣੀ ਇੱਜ਼ਤ
ਐਂ ਕਰੋ ਓਏ,
ਐਂ ਕਰੋ।
ਰੱਖਦੀ, ਠੀਕ ਆ, ਆਪਣੇ
ਹੂੰ
ਮੇਰੀ ਗੱਲ ਸੁਣੋ ਨਾਜ਼ਰ ਮੇਜਰਾ,
ਬਈਏ ਨੇ ਇੱਜ਼ਤ ਰੱਖੀ
ਹੂੰ ਹਾਂ ਬਾਈ,
ਮੁੱਛ ਦਾ ਸਵਾਲ ਆ।
ਵੀ।
ਮੁਸਤਾ ਸਵਾਲ ਤਾਂ ਹੈਗਾ, ਦੀ ਗੱਲ ਸੁਣੇ, ਵਿਚਾਰਾ ਹੁਣ ਡਰਦਾ ਹੈ, ਕੋਈ ਗੱਲ ਨਹੀਂ।
ਜੇ ਭੈਣ ਦੇ ਪੁੱਤ ਗਰੀਬ ਦੀ ਸੇਵਾ ਨਾ ਕੀਤੀ
ਹੂੰ
ਹੂੰ
ਫਿਰ ਮੇਰੀ ਕਾਹਦੀ ਇੱਜ਼ਤ ਹੋਈ ਇੱਥੇ?
ਸਰਦਾਰ ਸਾਹਿਬ, ਮੈਨੂੰ ਤਾਂ ਨਹੀਂ ਕੁਛ ਕਹਿੰਦੀ ਹੈਗੀ।
ਨਾ ਨਾ, ਅ- ਅਸੀਂ ਕਿਉਂ ਕਹਾਂਗੇ?
ਨਹੀਂ ਸਰਦਾਰ, ਉਹ ਤੈਨੂੰ ਕੁਛ ਨਹੀਂ ਕਹਿੰਦਾ, ਉਹ ਦਨੇਸ਼ ਨਹੀਂ ਯਾਰ, ਪੰਜਾਹ ਸਾਲ ਹੋ ਗਏ ਰਹਿੰਦੇ ਨੂੰ ਯਾਰ।
ਪੰਜਾਹ ਸਾਲ ਹੋ ਗਏ ਤੈਨੂੰ ਸਾਡੇ ਨਾਲ ਰਲਦਿਆਂ ਨੂੰ। ਵਿਚਾਰਾ ਹਾਂ ਆਪਣੇ ਭਾਈਆਂ ਵਾਂਗੂ ਰਹਿ- ਰਹਿੰਦਾ ਹੈ।
ਐਂ ਕਰੋ, ਦਸ ਕਿੱਲੇ ਬਾਹਣ ਦੇ ਭੈਣ ਦੀ ਫੁੱਦੀ, ਇੱਕ ਕਿੱਲਾ ਚੱਕ ਦੇ ਉਹਨੂੰ, ਵੱਢੋ ਉਹਨੂੰ, ਚੱਕੋ ਚੱਕੋ ਉਹਨੂੰ, ਕਿੱਥੋਂ ਚੱਕੋਗੇ?
ਇਹਦਾ ਗੱਲ
ਫਿਰ ਆਪਾਂ ਯਾਰ ਮੇਜਰਾ ਆਪਣਾ ਚਰਾ ਕਿਵੇਂ ਕਰੀਏ
ਫਿਰ ਐਂ ਕਰ, ਇੱਕ ਇੱਕ ਦੋ ਦਿਨ ਟਪਾ, ਫਿਰ ਫਿਰ ਕਰਦੇ ਪਹਿਲਾਂ ਕੁੜੀ ਨੂੰ ਵਿਆਹ ਦੀ, ਉਦੋਂ ਬਾਅਦ ਚ ਦੇਖ।
ਹੈਂ?
ਫਿਰ ਆਪਾਂ? ਮੈਂ ਕਹਿੰਦਾ
ਹਾਂ, ਕੁੜੀ ਨੂੰ ਦੇ ਦੇ, ਜਿੰਨੇ ਜਿੰਨੇ ਪੈਸੇ ਨੇ ਉਹਦੇ ਲਾ ਦਿਓ ਸਾਰੇ ਗਰੀਬ ਦੇ ਤੇ।
ਪਹਿਲਾਂ ਕੁੜੀ ਨੂੰ ਵਿਆਹ, ਪਹਿਲਾਂ ਕੁੜੀ ਨੂੰ ਵਿਆਹ
ਤੇ
ਹਾਂ,
ਬਈ।
ਮੇਰੇ ਵੀ ਇੱਕ ਧੀ ਹੈ।
ਕੋਈ ਬਾਤ ਨਹੀਂ, ਉਹ ਤਾਂ ਤੇਰੀ ਵੀ ਧੀ ਵੀ ਵਿਆਹਾਂਗੇ। ਇਹ
ਓਏ ਨਾਜਰਾ,
ਨਹੀਂ, ਉਹ ਦਨੇਸ਼ ਨਹੀਂ।
ਬਾਈ ਖੜਾ ਯਾਰ ਆਪਣੇ।
ਗੱਲ ਸੁਣ ਲੈ,
ਹਾਂ
ਹਾਂ ਹਾਂ ਬਾਈ, ਨਾ ਠੀਕ ਆ ਬਾਈ,
ਸੁਣਦਾ ਨਹੀਂ ਕਾਹ ਖੜਾਗਾ? ਜਾ ਪਹਿਲਾਂ ਤਾਂ ਉੱਥੋਂ ਜਾ, ਪੈਸੇ ਲਿਆ ਕੇ ਇਹਨੂੰ ਘਰੇ ਫੜਾ ਕੇ ਆ।
ਠੀਕ ਆ, ਬਸ ਠੀਕ ਆ ਬਾਈ,
ਸਿੱਧਾ ਨਹੀਂ ਮੈਨੂੰ ਸਿਖਾ ਦੋਗੇ ਉਹ
ਕੀ ਕੀ ਜੀ?
ਕੋਈ ਬਾਤ ਨਹੀਂ।
ਉਹ ਉਹ ਮੈਂ ਉਹ ਐਂਜ ਕਰ ਦਿੰਦੇ ਜੀ ਤੇ।
ਅੱਛਾ ਅੱਛਾ, ਟਰੈਕਟਰ ਕਹਿੰਦਾ ਇਹ, ਟਰੈਕਟਰ।
ਟਰੈਕਟਰ ਕੋਈ ਬਾਤ ਨਹੀਂ, ਟਰੈਕਟਰ ਦਾ ਤੂੰ ਤੜਕੇ ਤੈਂ ਕੱਦੂ
ਅੱਛਾ ਟਰੈਕਟਰ, ਹਾਂ ਕੋਈ ਨਾ ਕੋਈ ਨਾ
ਇਹਨੇ
ਤੜਕੇ
ਕੋਈ
ਵੀਹ ਹਜ਼ਾਰ ਰੁਪਇਆ ਦੇ ਦੀ ਉੱਥੋਂ ਫੜ ਕੇ, ਹਾਂ, ਉੱਥੋਂ ਖਾਤੇ ਚੋਂ, ਠੀਕ ਹੈ ਨਾ?
ਇਹਨੂੰ ਕੋਈ ਨਹੀਂ ਫੜਾ ਦੂੰ ਕੋਈ ਠੀਕ ਆ ਬਾਈ।
ਵੀਹ ਹਜ਼ਾਰ ਰੁਪਇਆ ਦਨੇਸ਼ ਬਹੁਤਾ ਤੈਨੂੰ, ਘਰ ਦਾ ਖਰਚਾ ਤੁਰ ਪਊ,
ਹਾਂ,
ਤੇ ਦੂਜਾ ਆਪਾਂ
ਜਵਾਕਾਂ ਨੂੰ ਲੀੜਾ ਕੱਪੜਾ ਲੈ ਦੀ
ਬਹੁਤ ਹੈਗੀ ਜੀ, ਬਹੁਤ ਹੈਗੀ,
ਜਿਹੜਾ ਲੂਣ ਮਿਰਚ ਹੋਊ
ਤੇ ਘਰੇ ਨੂਨ ਮਿਰਚ ਨੂਨ
ਬਹੁਤ ਹੈਗੀ।
ਸਾਰਾ ਆਪਣੇ ਪੱਲੋਂ ਹੋਵੇ।
ਸਾਡੇ ਪਰ ਨੂਨ ਤੇਲ ਖੰਡ ਸਾਰਾ ਅਸੀਂ ਦੇ ਦੇਂਗੇ।
ਇਹ ਆਪਣੀ ਇੱਜ਼ਤ ਰੱਖਦੀ ਵਧੀਆ।
ਹੂੰ
ਹਾਂ,
ਮੁਝੇ ਉਹ ਸਿਖਾ ਦੂੰਗੀ ਉਹ ਜਿਹੜੀ।
ਅੱਛਾ ਹਾਂ, ਟਰੈਕਟਰ ਟਰੈਕਟਰ ਕਹਿੰਦਾ ਇਹ ਮੈਂ ਨਜ਼ਰ।
ਕੱਛ ਕੇ ਆ ਦੇ ਕੰਜਰਾ, ਭੈਣ ਦੀ ਐ ਭਾਦਾਂ ਕਿਸੇ ਪਾਸੇ ਉਹ ਖੜਾ ਗਾ ਲਈ ਫਿਰਦਾ ਕੱਦੂ
ਹਾਂ
ਨਹੀਂ ਜੀ, ਮੈਂ ਚਾਹ ਵਾਲੀ ਹੈ ਆਪਦੀ ਚਾਹ
ਤੂੰ
ਇਹਨੂੰ ਚਾਹ
ਵਾਲੀ।
ਇਹ ਇਹ ਆਏ ਕਹਿੰਦਾ।
ਵਾਲੀ ਆ।
ਮੰਗਾਵਾ ਉਹ ਕੋਠੇ ਕੋਲੋਂ, ਉਹ ਖੜਾ ਗਾ।
ਕੋਈ ਨਹੀਂ, ਚੱਲ ਕੋਈ ਗੱਲ ਨਹੀਂ, ਫਿਰ ਆਪਾਂ ਪੂਰੀ ਲੈਵਾਂਗੇ, ਆਪਾਂ ਇੱਥੇ ਚਲਾ ਲਾਂਗੇ ਨਾ, ਕੋਈ ਗੱਲ ਨਹੀਂ।
ਚੱਲ ਕੋਈ ਨਾ, ਆਪਾਂ ਇੱਥੇ ਹੀ ਲਿਆਵਾਂਗੇ ਬਾਈ।
ਜਾ ਬਾਈ, ਤੇਰਾ ਕੰਮ ਹੋ ਗਿਆ, ਜਾ ਭੱਜ।
ਟਰੈਕਟਰ ਦਾ ਦੂਜਾ ਸੀ ਬਸ ਬਾਇਆ ਕੋਈ ਨੀ। ਅਸੀਂ ਹੁਣ
ਵੀਹ ਹਜ਼ਾਰ ਰੁਪਏ ਘਰੇ ਪਹੁੰਚੂ ਤੇਰੇ, ਜਾ।
ਅਸੀਂ ਅਸੀਂ ਕਰ ਤੂੰ ਬਾਈ ਕੋਈ ਨਾ ਬੈਠੋ।
ਦੇ ਦਿਓ ਜੀ।
ਕੋਈ ਨਾ, ਮੈਂ ਜੇ ਨਾ ਪਤਾ ਇਹਨਾਂ ਦੇ ਇਹਨਾਂ ਦੇ ਡਾਂਗਾ ਬਹੁਤ ਪੈਣੀਆਂ।
ਪਹਿਲਾਂ ਤੈਨੂੰ ਦਿੱਤੇ ਨਹੀਂ ਪੈਸੇ ਕਦੇ। ਨਹੀਂ। ਜਾ ਜਾ ਫਿਰ ਤੂੰ ਜਾ ਉੱਥੇ ਜਾ ਕੇ, ਉੱਧਰ ਜਾ ਕੇ ਕਰ ਕੋਈ ਕੰਮ।
ਤੈਨੂੰ ਤੈਨੂੰ ਉਧਰ ਜਾ ਕੇ ਹਾਂ ਕਰ ਕਰਦੇ ਸੀ ਗੱਲ
ਦੇਖ ਬਾਈ, ਇਹਨੇ ਵਧੀਆ ਵਧੀਆ ਹੋ ਕਰਿਆ, ਆਪਾਂ ਨੂੰ ਇੱਜ਼ਤ ਰੱਖਦੀ ਆਪਣੀ ਕਿ ਨਹੀਂ?
ਬੜਾ ਮੈਂ ਕਹਣਾ
ਕਿ ਨਹੀਂ ਕਿ ਨਹੀਂ ਵਿਆਹ।
ਆਪਾਂ ਬਾਈ ਕਿਸੇ ਦੀ ਇੱਜ਼ਤ ਲੁੱਟਣੀ ਨਹੀਂ,
ਹੂੰ
ਨਾ ਨਾ ਜਮਾ ਜਮਾ ਜਮਾ।
ਘਰ ਬਸਾਉਣੇ ਨੇ ਆਪਾਂ ਜਿਹਦੇ ਬਸਾਉਣੇ ਨੇ, ਠੀਕ ਹੈ ਨਾ?
ਚੱਲ ਇਹਨੇ ਆਪਣੀ ਧੀ ਦਾ ਪਰਦਾ ਰੱਖ ਲਿਆ ਵੀ ਯਾਰ ਸੁਣੋ ਐਂ ਕਰਕੇ ਵਧੀਆ ਕਰਿਆ ਇਹ ਬੰਦੇ ਨੇ ਨਾ।
ਹਾਂ ਹਾਂ
ਹਾਂ
ਵੀ ਇਹ ਬੰਦੇ ਦਾ ਤਾਂ ਆਪਾਂ ਗੁਣ ਹੀ ਨਾ ਭੁੱਲੀਏ ਸਾਰੀ ਉਮਰ, ਗੱਲ ਸੁਣੀ ਵੀ
ਹਾਂ।
ਇਹ ਇਹਦਾ ਆਪਣਾ
ਦੇਣਾ ਨਹੀਂ ਦੇ ਸਕਦੇ ਇਹਦਾ।
ਨਹੀਂ, ਇਹਨੇ ਆਪਣੀਆਂ ਤੇਰੇ ਭੈਣਾਂ ਨਹੀਂ ਹੈਗੀਆਂ ਓਏ, ਜੇ ਅੱਜ ਇਹਦੀ ਨਹੀਂ ਮਦਦ ਕਰੇ ਕੌਣ ਕਿਹਦੀ ਕਰੂ ਮਦਦ?
ਹਾਂ ਸਹੀ। ਹੂੰ
ਇਹ ਇਹਦੇ ਕੁੜੀ ਬਰਾਬਰ ਦੀ ਆ ਬਾਈ, ਇਹਦੇ
ਹਾਂ,
ਹੋਰ ਸਹੀ ਗੱਲ ਹੈ।
ਵਿਚਾਰੇ ਦੀ।
ਤੁਹਾਡੇ ਭੈਣਾਂ ਨਹੀਂ।
ਹੂੰ
ਉਹੀ ਗੱਲ ਕਰਦਾ, ਆਪਣੀ ਕੁੜੀ ਮਾੜੀ ਸੀ, ਇਹਨੇ ਦੱਸਤਾ,
ਇਹਨੇ ਦੱਸਤਾ ਚੱਲ
ਹਾਂ,
ਵਧੀਆ ਕਰਿਆ ਆਪਣਾ। ਆਪਾਂ ਕੁੜੀ ਨੂੰ ਦਿੰਦੇ ਆ ਵਿਆਹ, ਗੱਲ ਸੁਣੀ ਵੀ ਆਪਣਾ ਪਰਦਾ ਰਹੇਗਾ ਵੀ
ਤੇ ਆਪਣਾ ਪੜਦਾ ਰਹਿ ਗਿਆ, ਪੜਦਾ ਰਹਿ ਗਿਆ ਤੇ
ਕੁੜੀ ਨੂੰ ਵਿਆਹ ਦਾਂਗੇ ਆਪਾਂ,
ਬਸ ਠੀਕ,
ਆਪਾਂ ਨੂੰ ਟੈਨਸ਼ਨ ਨਹੀਂ ਕੋਈ।
ਬਸ ਆਪਣੀ ਵੀ ਕੋਠੇ ਏਡੀ ਆ ਮਟਿਆਰ ਕੁੜੀ
ਬਸ
ਹਾਂ ਫਿਰ ਉਹੀ ਤਾਂ ਗੱਲ ਦੇਖੀਏ।
ਦੇਖੀ ਉਹਨੇ ਪਹਿਲਾਂ।
ਬਸ ਆਪਣੀ ਦਾ ਹੋਰ ਆਪਦੇ। ਮੈਂ ਤੈਨੂੰ ਇਹ ਕਹਿਣਾ ਬਾਈ ਤੇ ਬਸ ਠੀਕ ਆ, ਆਓ ਦਰੇ ਸਾਹਿਬ ਜੀ ਮਾੜਾ ਜੀ ਇੱਕ
ਹਾਂ ਦਨੇਸ਼ ਨੂੰ ਸੱਦ ਲਓ। ਦਨੇਸ਼ ਜੀ ਮਾੜਾ ਉਰੇ ਆਓ।
ਹਾਂ,
ਤੇ ਬਸ ਆਏ ਬਾਈ ਵਧੀਆ।
ਇਹਨੂੰ ਪੰਦਰਾਂ ਸਾਲ ਹੋ ਗਏ ਪਰੀ ਲੜਦ ਨੂੰ ਮੇਰੇ ਨਾਲ।
ਹੂੰ ਹੂੰ
ਠੀਕ ਆ ਬਾਈ, ਹੁਣ ਇਹ ਬਾਈ ਬਣ ਕੇ ਸਾਰਿਆਂ ਨੂੰ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੋਲੋ ਕਰੋ ਬਾਈ।
ਤੇ ਬਸ ਹੈਲੋ ਕਰੋ, ਵੱਧ ਤੋਂ ਵੱਧ ਕਮੈਂਟ ਭੇਜੋ ਸਾਨੂੰ।
ਤੇ ਬਾਈ ਅਸੀਂ ਇਹ ਇਹ ਵੀਡੀਓ 'ਚ ਅਸੀਂ ਇਹ ਵੀਡੀਓ 'ਚ ਇਹ ਸਿੱਖਿਆ ਦਿੰਦੇ ਹਾਂ ਖੜੀ।
ਆਪਾਂ ਆਪਾਂ ਕਿਸੇ ਦੀ ਕੁੜੀ ਨੂੰ ਮਾੜਾ ਨਹੀਂ ਕਹਿਣਾ, ਨਾ
ਹਾਂ
ਹਾਂ ਕਿਸੇ ਹਾਂ
ਚੰਗਾ ਕਹਿਣਾ। ਜਿਹੜੀ ਭੈਣ ਮਿਲਦੀ ਹੈ ਭੈਣ ਨੂੰ ਭੈਣ, ਚਾਚੀ ਨੂੰ ਚਾਚੀ, ਸਤਿ ਸ੍ਰੀ ਅਕਾਲ।
ਮਾਂ ਨੂੰ ਮਾਂ, ਹਾਂ ਹਾਂ ਇਹ ਇਹ ਗੱਲ ਕਰੋ
ਜਿਹੜੀ ਹੁਣ ਸਾਡੀ ਇਹ ਇਹ ਵੀਡੀਓ ਬਣਾਉਣ ਦਾ ਇਹ ਮਕਸਦ ਸੀ ਬਈ ਵੀ ਮੰਨ ਲਓ ਕਿਸੇ ਹਰੇਕ ਬੰਦੇ ਦੀ ਗੱਲ ਮੰਨੋ। ਕੋਈ
ਮੰਨੋ।
ਹਾਂ
ਬੰਦਾ ਕਹਿੰਦਾ ਨਾ ਗੱਲ, ਕੋਈ ਮੰਗਤਾ ਵੀ ਕਹਿੰਦਾ, ਕੋਈ ਭਿਖਾਰੀ ਕਹਿੰਦਾ, ਕੋਈ ਸੌ ਕਿੱਲੇ ਵਾਲਾ ਕਹਿੰਦਾ, ਹਜ਼ਾਰ ਕਿੱਲੇ ਵਾਲਾ ਕਹਿੰਦਾ, ਉਹ ਹਰੇਕ ਗੱਲ ਤੇ ਬਈ ਅਮਲ ਕਰੋ।
ਹਾਂ,
ਕਿਉਂ ਅੱਜ ਕੱਲ੍ਹ ਦਾ ਧੀ ਪੁੱਤ ਦੇ ਪਰਦੇ ਕਿਹੜੇ ਬੇਪਰਦੇ ਹੋਏ ਪਏ ਨੇ ਬਈ।
ਜਿਵੇਂ ਇਹ ਜਿਵੇਂ ਜਿਵੇਂ ਇਸ ਕਮੇਟੀ ਵਿੱਚ ਸਾਡੇ
ਹੋਏ ਭੈਣ ਜਮਾ। ਹਾਂ,
ਇਹ ਦਿਨੇਸ਼ ਨੇ ਸਾਡੇ ਬਾਈ।
ਬਾਈ ਦਿਨੇਸ਼ ਜੀ ਨੇ ਸਾਡੇ ਨਾਲ ਇਹ ਵਿਚਾਰ ਸਾਂਝੇ ਕਰੇ ਆਪਣੇ, ਇਹਦਾ ਧੰਨਵਾਦ ਵਿਚਾਰਿਆਂ ਦਾ।
ਹਾਂ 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 ਠੀਕ ਠੀਕ ਆ ਬਾਈ ਜੀ, ਸਾਨੂੰ ਬਹੁਤ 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 ਸਬਸਕ੍ਰਾਈਬ ਕਰੋ ਠੀਕ ਹੈ ਜੀ।
ਚੱਲ ਇਹ ਵਿਚਾਰਾ ਬਿਹਾਰ ਤੋਂ ਇਹ ਇਹ ਆਪਦਾ ਪਰਿਵਾਰ ਛੱਡ ਕੇ ਆਇਆ, ਇਹਦੇ ਕਰੋ ਤੇ ਹਾਂਜੀ।
ਚੱਲ ਠੀਕ ਆ, ਕੋਈ ਗੱਲ ਨਹੀਂ ਬੁੱਗਾ।
ਠੀਕ ਆ ਬਾਈ।